ਤੁਸੀਂ ਇਸ ਯੂਨੀਵਰਸਿਟੀ ਵਿੱਚ ਦਾਖਲਾ ਲਵੋ, ਕੋਰਸ ਕਰੋ ਇੱਕ ਸਾਲ, ਔਰ ਉਸ ਤੋਂ ਬਾਅਦ ਇਹ ਟ੍ਰੇਨਿੰਗ ਤੋਂ ਬਾਅਦ ਜਿਹੜਾ ਤੁਹਾਨੂੰ ਇੱਥੋਂ ਦੀ ਯੂਨੀਵਰਸਿਟੀ ਜਿਹੜੀ ਆ ਵਿਦੇਸ਼ ਭੇਜਦੀ ਹੈ। ਬਾਹਰ ਪੱਚੀ ਤੀਹ ਤੀਹ ਲੱਖ ਏਜੰਟਸ ਨੂੰ ਦਿੰਦੇ ਆ, ਉਹਦੇ ਲਈ ਯੂਨੀਵਰਸਿਟੀ ਕੋਲ ਕੋਈ ਇੱਦਾਂ ਦੀ ਸਕੀਮ ਹੈ ਕਿ ਵੀ ਕੋਈ ਘੱਟ ਪੈਸੇ ਹੋਣ ਕਿ ਤਾਂ ਕਿ ਉਹਨੂੰ ਇੰਨਾ ਨਾ ਲੱਗੇ ਕਿ ਮੈਂ ਪੜ੍ਹਿਆ ਵੀ ਇੱਥੋਂ ਆ ਤੇ ਮੇਰੇ ਪੈ- ਖਰਚੇ ਵੀ ਘੱਟ ਆਏ ਆ?
ਤੁਸੀਂ ਕਹਿੰਦੇ ਨਾ ਪੱਚੀ ਲੱਖ ਤੋਂ ਪੰਜ ਲੱਖ, ਉਹ ਵੀ ਨਹੀਂ ਹੈ। ਬੱਚ- ਬੱਚੇ ਕੋਲ ਸਕਿੱਲ ਹੋਣੀ ਚਾਹੀਦੀ, ਆਪਸ਼ਨਸ ਬਹੁਤ ਜ਼ਿਆਦਾ ਆ। ਤਾਂ ਗਵਰਨਮੈਂਟ ਆਫ ਇੰਡੀਆ ਕਾਫੀ ਉਪਰਾਲੇ ਕਰ ਰਹੇ ਕਿ ਅੱਛੇ ਬੱਚਿਆਂ ਨੂੰ ਸਕਿੱਲ ਕਰਕੇ ਬਾਹਰ ਭੇਜਿਆ ਜਾਏ। ਤਾਂ ਬਾਹਰੋਂ ਜੋ ਡਿਮਾਂਡ ਆਉਂਦੀ ਹੈ, ਤਾਂ ਬੱਚਿਆਂ ਨੂੰ ਉੱਥੇ ਟ੍ਰੇਨ ਕਰਕੇ ਬਿਨਾਂ ਪੈਸੇ ਤੋਂ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ। ਮੈਂ ਕਹਿੰਦਾ ਬਾਹਰ ਜਾਓ, ਸਕਿੱਲ ਲੈ ਕੇ ਜਾਓ, ਉੱਥੇ ਜਾ ਕੇ ਪੈਸਾ ਦਿਓ ਨਾ, ਇੰਡੀਆ ਲਈ ਪੈਸਾ ਕਮਾ ਕੇ ਵਾਪਸ ਭੇਜੋ। ਜੇ ਆਪਾਂ ਦੇਖੀਏ ਨਾ, ਇੱਕ ਸਭ ਤੋਂ ਜਲਦੀ ਜਿਹੜਾ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਸਕਦਾ, ਇੰਜੀਨੀਅਰਿੰਗ ਵਿੱਚ ਇੱਦਾਂ ਦਾ ਪ੍ਰੋਫੈਸ਼ਨ ਹੈਗਾ। ਸਭ ਤੋਂ ਪਹਿਲਾਂ ਮੈਂ ਦੱਸੂੰਗਾ ਤੁਹਾਨੂੰ ਬੀਟੈਕ ਕੰਪਿਊਟਰ ਸਾਇੰਸ ਜਿਹੜਾ ਸਾਡਾ ਸੀ ਇੱਕ ਪ੍ਰੋਗਰਾਮ ਹੈ, ਉਹ ਲਾਂਚ ਕੀਤਾ, ਉਹ ਆਈ ਬੀ ਐਮ ਦੁਆਰਾ, ਉਹਦਾ ਸਿਲੇਬਸ ਵੀ, ਉਹਦੀ ਐਡਮਿਸ਼ਨ ਪ੍ਰਕਿਰਿਆ ਜਿਹੜੀ ਆ, ਉਹ ਵੀ ਆਈ ਬੀ ਐਮ ਦੇ ਦੁਆਰਾ ਕੀਤੀ ਗਈ ਹੈ। ਤਾਂ ਉਹਦੇ ਵਿੱਚ ਇੱਕ ਹੈਗਾ ਸਾਡਾ ਆਰਟੀਫਿਸ਼ੀਅਲ ਇੰਟੈਲੀਜੈਂਸ ਤਾਂ ਮਸ਼ੀਨ ਲਰਨਿੰਗ, ਜਿਹਦੇ ਕਾਫੀ ਨਾਮ ਹੈ ਤੇ ਜਿਹਦੇ ਵਿੱਚ ਕਾਫੀ ਅੱਗੇ ਨੌਕਰੀਆਂ ਆ ਰਹੀਆਂ।
ਜਿਵੇਂ ਬੱਚਾ ਇੱਕ ਜਦੋਂ ਪਲੱਸ ਟੂ ਕਰਦਾ ਹੈ ਤਾਂ ਉਹਦੀ ਸੋਚ ਹੁੰਦੀ ਹੈ ਕਿ ਮੈਂ, ਪੇਰੈਂਟਸ ਕਹਿੰਦੇ, ਵੈਸੇ ਅੱਜ ਤਾਂ ਯੁੱਗ ਕਿ ਪਲੱਸ ਟੂ ਕਰੋ ਤੇ ਬਾਹਰ ਜਾਓ, ਲੇਕਿਨ ਹੁਣ ਥੋੜ੍ਹਾ ਜਿਹਾ ਟ੍ਰੈਂਡ ਹੋ ਗਿਆ ਕਿਉਂਕਿ ਬਾਹਰਲੇ ਏਜੰਸੀਆਂ, ਬਾਹਰਲੀ ਦੇਸ਼ਾਂ ਨੇ ਜਿਹੜਾ ਸਟ੍ਰਿਕਟਲੀ ਕਰ ਦਿੱਤਾ, ਤੇ ਬੱਚਿਆਂ ਦੀ ਸੋਚ ਹੁੰਦੀ ਹੈ ਕਿ ਮੈਂ ਅੱਛਾ ਕੋਰਸ ਚੁਣਾ। ਕੋਰਸ ਚੁਣਨ ਦੇ ਲਈ ਵੀ ਵੱਡੀ ਕਿਸੇ ਦੀ ਨੌਲੇਜ ਹੋਣੀ ਚਾਹੀਦੀ ਹੈ ਕਿਹੜਾ ਕੋਰਸ ਚੁਣਨਾ ਚਾਹੀਦਾ। ਜੇ ਆਪਾਂ ਇੰਜੀਨੀਅਰਿੰਗ ਦੀ ਗੱਲ ਕਰੀਏ ਤੇ ਇੰਜੀਨੀਅਰਿੰਗ ਦੇ ਵਿੱਚ ਕਿਹੜੇ ਕਿਹੜੇ ਕੋਰਸਿਸ ਨੇ, ਕਿਹੜਾ ਕਿਹੜਾ ਬੱਚਾ ਜੇ ਚੁਣਦਾ ਹੈ ਤਾਂ ਬੱਚਾ ਕਿੱਦਾਂ ਦੀ ਲਾਈਫ ਜਿਹੜੀ ਉਹਦੀ ਸੈਟਲ ਹੋ ਸਕਦੀ ਹੈ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤਾਂ ਜੀ ਆਇਆਂ ਨੂੰ ਤੁਸੀਂ ਆਏ। ਤਾਂ ਸਾਡੇ ਮਾਧਿਅਮ ਦੇ ਰਾਹੀਂ ਮੈਂ ਬੱਚਿਆਂ ਨੂੰ ਗਾਈਡ ਕਰਨਾ ਇਹ ਚਾਹੁੰਦਾ ਕਿ ਇੰਜੀਨੀਅਰਿੰਗ ਦੇ ਵਿੱਚ ਜੇ ਆਪਾਂ ਦੇਖੀਏ ਨਾ, ਇੱਕ ਸਭ ਤੋਂ ਜਲਦੀ ਜਿਹੜਾ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਸਕਦਾ, ਇੰਜੀਨੀਅਰਿੰਗ ਵਿੱਚ ਇੱਦਾਂ ਦਾ ਪ੍ਰੋਫੈਸ਼ਨ ਹੈਗਾ। ਤਾਂ ਇਹਦੇ ਵਿੱਚ ਸਾਡੀ ਜਿੱਦਾਂ ਟੈਕਨੀਕਲ ਯੂਨੀਵਰਸਿਟੀ ਹੈ, ਟੈਕਨੀਕਲ ਸਕਿੱਲ ਨਾਲ ਇੱਕ ਵਰਡ ਕੀਤਾ ਗਿਆ, ਇੱਕ ਹੁਨਰ ਪ੍ਰਧਾਨ ਯੂਨੀਵਰਸਿਟੀ ਆ। ਉਹਦੇ ਵਿੱਚ ਸਾਡਾ ਫੋਕਸ ਹੈਗਾ ਕਿ ਬੱਚਿਆਂ ਨੂੰ ਹੱਥੀਂ ਕੰਮ ਕਰਾਉਣ ਦੇ ਵਿੱਚ ਮਾਹਿਰ ਕੀਤਾ ਜਾਏ। ਇਸ ਲਈ ਯੂਨੀਵਰਸਿਟੀ ਦੀ ਸੋਚ ਇਹ ਆ ਕਿ ਹਰ ਇੰਡਸਟਰੀ ਨੂੰ ਹਰ ਪ੍ਰੋਗਰਾਮ ਦੇ ਵਿੱਚ ਕੋਲੈਬੋਰੇਟ ਕੀਤਾ ਜਾਏ। ਤਾਂ ਕੋਈ ਵੀ ਪ੍ਰੋਗਰਾਮ ਅਸੀਂ ਇੱਥੇ ਆਫਰ ਕਰ ਰਹੇ ਹਾਂ, ਉਹਦੇ ਪਿੱਛੇ ਇੱਕ ਇੰਡਸਟਰੀ ਹੈ ਕਿ ਜੋ ਉਹਦੀ ਰਿਕੁਆਇਰਮੈਂਟ ਹੈ, ਉਸ ਅਕੋਰਡਿੰਗ ਕੋਰਸ ਡਿਜ਼ਾਈਨ ਕੀਤਾ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਮੈਂ ਦੱਸੂੰਗਾ ਤੁਹਾਨੂੰ ਬੀਟੈਕ ਕੰਪਿਊਟਰ ਸਾਇੰਸ ਜਿਹੜਾ ਸਾਡਾ ਸੀ ਇੱਕ ਪ੍ਰੋਗਰਾਮ ਹੈ, ਉਹ ਲਾਂਚ ਕੀਤਾ।
ਉਹ ਆਈ ਬੀ ਐਮ ਦੁਆਰਾ, ਉਹਦਾ ਸਿਲੇਬਸ ਵੀ, ਉਹਦੀ ਐਡਮਿਸ਼ਨ ਪ੍ਰਕਿਰਿਆ ਜਿਹੜੀ ਆ, ਉਹ ਵੀ ਆਈ ਬੀ ਐਮ ਦੇ ਦੁਆਰਾ ਕੀਤੀ ਗਈ ਹੈ। ਪਲੱਸ ਉਹਦੇ ਵਿੱਚ ਜੋ ਪੜ੍ਹਾਇਆ ਜਾਏਗਾ, ਉਹ ਵੀ ਆਈ ਬੀ ਐਮ ਨੇ ਕੀਤਾ। ਪਲੱਸ ਆਈ ਬੀ ਐਮ ਦੇ ਸਬਜੈਕਟ ਮੈਟਰ ਐਕਸਪਰਟ ਜਿਹੜੇ ਆ, ਉਹ ਵੀ ਇੱਥੇ ਆ ਕੇ ਇੱਥੇ ਸਟੇ ਕਰਦੇ ਆ ਤਾਂ ਬੱਚਿਆਂ ਨੂੰ ਉਹ ਪੜ੍ਹਾਉਂਦੇ ਆ। ਤਾਂ ਇੱਕ ਪ੍ਰੋਗਰਾਮ ਤਾਂ ਸਾਡਾ BTech C S E I B M ਦੇ ਦੁਆਰਾ, ਜਿਹਦੇ ਵਿੱਚ ਅੱਗੇ ਸਪੈਸ਼ਲਾਈਜੇਸ਼ਨ ਹੈ, ਕਿਉਂਕਿ ਯੁੱਗ ਹੁਣ ਸਪੈਸ਼ਲਾਈਜੇਸ਼ਨ ਦਾ ਆ ਗਿਆ। ਤਾਂ ਉਹਦੇ ਵਿੱਚ ਇੱਕ ਹੈਗਾ ਸਾਡਾ ਆਰਟੀਫਿਸ਼ੀਅਲ ਇੰਟੈਲੀਜੈਂਸ ਤਾਂ ਮਸ਼ੀਨ ਲਰਨਿੰਗ, ਜਿਹਦੇ ਕਾਫੀ ਨਾਮ ਹੈ ਤੇ ਜਿਹਦੇ ਵਿੱਚ ਕਾਫੀ ਅੱਗੇ ਨੌਕਰੀਆਂ ਆ ਰਹੀਆਂ। ਦੂਜਾ ਆ ਗਿਆ ਇੱਕ cyber security, data science and internet of things, ਜਿਹੜੀਆਂ ਸਮਾਰਟ ਸਿਟੀਜ਼ ਦਾ ਅੱਜਕੱਲ੍ਹ ਗੱਲ ਹੋ ਰਹੀ ਹੈ, ਸਮਾਰਟ ਵਾਚਿਸ ਬਣਦੀਆਂ, ਉਹ ਆਈ ਓ ਟੀ ਦੇ ਬੇਸ ਤੇ ਹੈਗੀ। ਇੱਕ ਪ੍ਰੋਗਰਾਮ ਤਾਂ ਸਾਡਾ ਇਹ ਵਾਲਾ ਹੈਗਾ। ਇਹ ਤੋਂ ਇਲਾਵਾ ਮੇਰੇ ਕੋਲ ਪ੍ਰੋਗਰਾਮਸ ਹੈਗੇ ਆ ਬੀਟੈਕ ਮਕੈਨੀਕਲ, ਇਲੈਕਟ੍ਰੀਕਲ, ਇਲੈਕਟ੍ਰੋਨਿਕਸ ਤਾਂ ਸਿਵਲ ਦੇ ਨਾਲ। ਮੇਰੇ ਜਿਹੜੇ ਇਹ ਪ੍ਰੋਗਰਾਮ ਹੈ, ਇਹਦੇ ਵਿੱਚ ਇੰਡਸਟਰੀ ਜਿਹੜੀ ਆ, ਲਾਰਸਨ ਐਂਡ ਟੁਬਰੋ ਇੰਡਸਟਰੀ ਜਿਹੜੀ ਹੈ ਨਾ, ਉਹ ਇਹਨੂੰ ਬੈਕਅਪ ਕਰ ਰਹੀ ਹੈ। ਤਾਂ ਜਿੱਦਾਂ ਮਕੈਨੀਕਲ ਇੰਜੀਨੀਅਰਿੰਗ ਹੈ, ਇਹ ਵੀ ਚਾਰ ਸਾਲ ਦੀ ਡਿਗਰੀ ਹੈ। ਜਿੰਨੇ ਪ੍ਰੋਗਰਾਮ ਹੈ ਨਾ, ਮੈਂ ਦੱਸਾਂ, ਚਾਰ ਸਾਲ ਦੇ ਪ੍ਰੋਗਰਾਮ ਹੈ, ਪਰ ਇਹਦੇ ਵਿੱਚ ਤਿੰਨ ਸਾਲ ਅਸੀਂ ਇੱਥੇ ਪੜ੍ਹਾ ਰਹੇ ਹਾਂ, ਤਾਂ ਇੱਕ ਸਾਲ ਬੱਚੇ ਨੂੰ ਇੰਡਸਟਰੀ ਵਿੱਚ ਜਾ ਕੇ ਪੜ੍ਹਨਾ ਪਏਗਾ। ਉੱਥੇ ਜਾ ਕੇ ਕੰਮ ਕਰੇਗਾ, ਇੰਡਸਟਰੀ ਉਹਨੂੰ ਇਵੈਲੂਏਟ ਕਰੇਗੀ ਤਾਂ ਉਹਦੇ ਮਾਰਕਸ ਦੇਣਗੇ, ਤਾਂ ਫਿਰ ਉਹ ਇੰਡਸਟਰੀ ਰੈਡੀ, ਜਿਹੜਾ ਨਾਮ ਅਸੀਂ ਯੂਜ਼ ਕੀਤਾ ਨਾ, ਉਹ ਇੰਡਸਟਰੀ ਰੈਡੀ ਹੋ ਜਾਏਗਾ ਬੱਚਾ। ਤਾਂ ਮਕੈਨੀਕਲ ਦੇ ਵਿੱਚ ਸਪੈਸ਼ਲਾਈਜੇਸ਼ਨ ਅਸੀਂ ਸਟਾਰਟ ਕੀਤੀ ਹੈ smart manufacturing using A I and C P S ਕਹਿੰਦੇ ਆ, ਕਿ ਜਿਹਦਾ ਫੋਕਸ ਅਸੀਂ ਕੀਤਾ ਕਿ ਅੱਗੇ ਨਾ ਇੰਡਸਟਰੀ ਰੈਵੋਲੂਸ਼ਨ ਚੱਲਦੇ ਆ, ਪਹਿਲਾਂ ਇੱਕ ਪੁਆਇੰਟ ਜ਼ੀਰੋ ਸੀ, ਹੁਣ ਚਾਰ ਪੁਆਇੰਟ ਜ਼ੀਰੋ ਹੈ, ਜਿਹਨੂੰ ਕਹਿੰਦੇ ਆਟੋਮੇਸ਼ਨ ਦੇ ਵਿੱਚ ਜਾ ਰਹੀ ਹੈ। ਤਾਂ ਇਹਦੀ ਸਪੈਸ਼ਲਾਈਜੇਸ਼ਨ ਸੀ ਸਮਾਰਟ ਮੈਨੂਫੈਕਚਰਿੰਗ A I ਦੇ ਦੁਆਰਾ ਕੀਤੀ ਜਾਂਦੀ ਹੈ। ਦੂਜਾ ਸਾਡਾ ਹੈਗਾ ਇਲੈਕਟ੍ਰੋਨਿਕ, ਉਹਦੇ ਵਿੱਚ ਹੈਗੀ ਹੈ ਕਿ ਜੋ ਅੱਜ ਕੱਲ੍ਹ ਯੁੱਗ ਆ ਰਿਹਾ ਹੈ ਸੈਮੀਕੰਡਕਟਰਸ ਦਾ, ਠੀਕ ਹੈ, ਚਿਪ ਡਿਜ਼ਾਈਨਿੰਗ, ਉਹਦੇ ਵਿੱਚ ਵੀ ਸਾਡੀ ਸਪੈਸ਼ਲਾਈਜੇਸ਼ਨ ਹੈਗੀ ਆ ਕਿ V L S I design and technology, ਕਿ ਸੈਮੀਕੰਡਕਟਰ ਚਿਪ ਡਿਜ਼ਾਈਨਿੰਗ, ਜੋ ਕਿ ਭਾਰਤ ਸਰਕਾਰ ਹੁਣ ਕਾਫੀ ਉਪਰਾਲੇ ਕਰਕੇ ਇੰਡੀਆ ਦੇ ਵਿੱਚ ਕਾਫੀ ਵੱਡੇ ਪਲਾਂਟ ਗੁਜਰਾਤ, ਅ, ਅਸਾਮ ਵਿੱਚ ਲਗਾ ਰਹੇ ਆ, ਸੋ that ਜਦੋਂ ਸਾਡਾ ਬੱਚਾ ਬਾਹਰ ਨਿਕਲ ਕੇ ਜਾਏਗਾ ਤਾਂ ਉਦੋਂ ਨੂੰ ਉਹ ਤਿਆਰ ਹੋ ਜਾਏਗਾ। ਇੱਕ ਹੈਗਾ ਸਾਡਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ, ਉਹਦੇ ਵਿੱਚ ਕੀ ਹੈਗਾ ਕਿ ਸਪੈਸ਼ਲਾਈਜੇਸ਼ਨ ਸਾਡੀ ਚੱਲ ਰਹੀ ਹੈ ਕਿ ਸਸਟੇਨੇਬਲ ਪਾਵਰ ਐਨਰਜੀ ਵਿੱਚ, ਕਿ ਜੋ ਅੱਜ ਕੱਲ੍ਹ ਲੋੜ ਹੈ ਕਿ ਜਿੱਦਾਂ ਐਨਵਾਇਰਮੈਂਟ ਪੋਲਿਊਸ਼ਨ ਹੋ ਰਿਹਾ, ਕਿ ਆਪਣੇ ਕੋਲਾ ਤਾਂ ਪਾਣੀ ਦੇ ਜਿਹੜੇ ਸਾਧਨ ਹੈ ਉਹ ਖਤਮ ਹੋ ਰਹੇ, ਤਾਂ ਅਸੀਂ ਸਸਟੇਨੇਬਲ ਐਨਰਜੀ ਦੇ ਉੱਤੇ ਫੋਕਸ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਸਾਡੇ ਸਾਰੇ ਫੋਕਸ ਜਿਹੜੇ ਹੈਗੇ ਆ ਨਾ, ਸਪੈਸ਼ਲਾਈਜੇਸ਼ਨ ਬੇਸਡ ਹੈ, ਇੰਡਸਟਰੀ ਇੰਟੀਗ੍ਰੇਟਿਡ ਪ੍ਰੋਗਰਾਮ ਤਾਂ ਸਪੈਸ਼ਲਾਈਜੇਸ਼ਨ ਬੇਸਡ ਹੈ, ਉਹ ਅਸੀਂ ਪ੍ਰੋਗਰਾਮ ਇੱਥੇ ਦੇ ਰਹੇ ਹਾਂ।
ਤਾਂ ਸਰ, ਜਿਵੇਂ ਹੁਣ ਮੈਂ ਪਹਿਲਾਂ ਵੀ ਗੱਲ ਕੀਤੀ, ਦੌੜ ਬੜੀ ਲੱਗੀ ਹੈ ਬਾਹਰਲੀ, ਪਰ ਸਾਡਾ ਦੇਸ਼ ਜਿਹੜਾ, ਜਿਵੇਂ ਤੁਸੀਂ ਦੇਸ਼ ਦੀ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਸੋਚ ਰਹੇ ਕਿ ਕਿ ਟੈਕਨੋਲੋਜੀ ਲਿਆਂਦੀ ਜਾਵੇ, ਟੈਕਨੀਕਲੀ ਹੋਣਾ ਚਾਹੀਦਾ ਆ, ਬੱਚੇ ਨੂੰ ਕੰਪਿਊਟਰ ਬਾਰੇ ਨੌਲੇਜ ਹੋਣੀ ਚਾਹੀਦੀ, ਬੱਚੇ ਨੂੰ ਇੰਜੀਨੀਅਰਿੰਗ ਬਾਰੇ ਨੌਲੇਜ ਹੋਣੀ ਚਾਹੀਦੀ ਆ।
ਜੀ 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 ਜੀ
ਕਿਵੇਂ ਬੱਚੇ ਨੂੰ ਇਹ ਆਪਣੇ ਆਪ ਨੂੰ ਇੱਕ ਬੇਸ ਬਣਾਉਣਾ ਚਾਹੀਦਾ ਹੈ ਵੀ ਮੈਂ ਮੈਂ ਚੁਣਾ ਤਾਂ ਕਿਹੜਾ ਕੋਰਸ ਚੁਣਾ, ਉਹਦੇ ਅੰਦਰ ਇੱਦਾਂ ਦਾ ਕਿੱਦਾਂ ਹੋਣੀ ਚਾਹੀਦੀ ਪਲੈਨਿੰਗ ਵੀ ਮੈਂ ਇੰਜੀਨੀਅਰਿੰਗ ਦੇ ਵਿੱਚ ਆਹ ਪਾਰਟ ਚੁਣਾ, ਮੈਂ ਇਲੈਕਟ੍ਰੀਸ਼ੀਅਨ ਬਣਾ, ਮੈਂ ਆਹ ਚੀਜ਼ ਬਣਾ, ਮੈਂ ਆਹ ਚੀਜ਼ ਬਣਾ, ਇਵੇਂ ਕਿਵੇਂ ਤੁਸੀਂ ਬਚਦੇ ਹੋ?
ਉਹਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਆਪਾਂ ਜਨਰਲੀ ਇੱਕ ਕਹਿੰਦੇ ਹੁੰਦੇ, ਇੱਕ ਕਹਿੰਦੇ ਹੁੰਦੇ ਟੈਲੈਂਟ ਜਿਹੜਾ ਦਿੱਤਾ ਨਹੀਂ ਜਾਂਦਾ, ਉਹ ਪੈਦਾਇਸ਼ੀ ਹੁੰਦਾ, ਡੀਐਨਏ 'ਚ ਹੁੰਦਾ ਆਪਣੇ। ਤਾਂ ਟੈਲੈਂਟ ਵਿੱਚ ਆ ਜਾਂਦਾ ਕਿ ਬੱਚਾ ਐਨਾਲਾਈਜ਼ ਕਰਦਾ ਕੋਈ ਚੀਜ਼, ਠੀਕ ਹੈ। ਜਦੋਂ ਆਪਾਂ ਛੋਟੇ ਹੁੰਦੇ ਕਹਿੰਦੇ ਹੁੰਦੇ ਬੱਚਾ ਖਿਡੌਣਾ ਦੇਖਦਾ ਹੈ, ਖੋਲ੍ਹ ਕੇ ਦੇਖਦਾ ਮਕੈਨੀਕਲ ਦਾ, ਉਦੋਂ ਹੀ ਕਹਿ ਦਿੰਦੇ ਹੁੰਦੇ ਸੀ ਕਿ ਜੀ ਇੰਜੀਨੀਅਰ ਬਣੇਗਾ। ਪਰ ਮੇਰੀ ਸੋਚ ਇਹ ਕਿ ਬੱਚੇ ਨੂੰ ਆਪਾਂ ਐਕਸਪੋਜ਼ਰ ਸਾਰਾ ਦਈਏ ਜਿਹਦੇ ਵਿੱਚ ਉਹਨੂੰ ਲੱਗੇ ਕਿ ਮੈਂ ਇੱਥੇ ਚਾਰ ਸਾਲ ਲਗਾ ਕੇ ਅੱਗੇ ਚਾਲੀ ਸਾਲ ਦਾ ਆਪਣਾ ਜਿਹੜਾ ਨਾ ਕੈਰੀਅਰ ਬਣਾ ਸਕਦਾ। ਉਹਨੂੰ ਇਹ ਲੱਗੇ ਕਿ ਜਦੋਂ ਮੈਂ ਚਾਰ ਸਾਲ ਵੀ ਇੱਥੇ ਪੜ੍ਹਨਾ ਆ, ਮੈਂ ਪੜ੍ਹਾਈ ਨਹੀਂ ਕਰ ਰਿਹਾ, ਮੈਂ ਇੰਜੋਏ ਕਰ ਰਿਹਾ। ਕੱਲ੍ਹ ਨੂੰ ਉਹਨੂੰ ਇਹ ਲੱਗੇ ਕਿ ਮੈਂ ਜਦੋਂ ਚਾਲੀ ਸਾਲ ਨੌਕਰੀ ਕਰਨੀ, ਮੈਂ ਨੌਕਰੀ ਨਹੀਂ ਕਰ ਰਿਹਾ, ਠੀਕ ਹੈ। ਜਦੋਂ ਉਹ ਬਰਡਨ ਨਾ ਲੱਗੇ ਉਹਨੂੰ, ਜਿਹੜੇ ਫੀਲਡ ਵਿੱਚ ਉਹਨੂੰ ਜਿਹਦਾ ਰੁਝਾਨ ਹੋਏ ਨਾ, ਬੱਚੇ ਨੂੰ ਉਸ ਫੀਲਡ ਵਿੱਚ ਜਾਣਾ ਚਾਹੀਦਾ ਹੈ। ਐਕਸਪੋਜ਼ਰ ਬੱਚੇ ਨੂੰ ਹੋਣਾ ਚਾਹੀਦਾ ਹੈ ਸਕੂਲ ਲੈਵਲ ਤੋਂ। ਮੈਂ ਤਾਂ ਇਹ ਕਹਿੰਦਾ ਸਾਡੇ ਕੋਲ ਕਈ ਪ੍ਰਿੰਸੀਪਲਸ, ਟੀਚਰਸ ਵੀ ਹੁੰਦੇ ਆ, ਤਾਂ ਅਸੀਂ ਕਾਉਂਸਲਿੰਗ ਸੈਸ਼ਨਸ ਲਗਾਉਂਦੇ, ਕਿਉਂਕਿ ਟੀਚਰਸ ਦੀ ਅਵੇਅਰਨੈਸ ਸਭ ਤੋਂ ਪਹਿਲਾਂ ਹੋਣੀ ਚਾਹੀਦੀ, ਕਿਉਂਕਿ ਬੱਚਾ ਹਮੇਸ਼ਾ ਪੇਰੈਂਟਸ ਨਾਲੋਂ ਟੀਚਰ ਕੋਲ ਪੁੱਛਦਾ ਜੀ ਅੱਗੇ ਕਿਹਦਾ ਸਕੋਪ ਹੈਗਾ। ਮੈਂ ਤਾਂ ਇਹ ਕਹਿੰਦਾ ਇੰਜੀਨੀਅਰਿੰਗ ਵਿੱਚ ਸਕੋਪ ਹਰ ਸਪੈਸ਼ਲਾਈਜੇਸ਼ਨ ਦਾ ਹੈ, ਸਕਿੱਲ ਦੀ ਰਿਕੁਆਇਰਮੈਂਟ ਹੈ। ਬਸ ਪ੍ਰੋਬਲਮ ਇਹ ਆ ਜਾਂਦੀ ਕਿ ਆਪਾਂ ਐਜੂਕੇਸ਼ਨ ਦਿੰਦੇ ਹਾਂ, ਸਕਿੱਲ ਨਹੀਂ ਦੇ ਰਹੇ, ਕਿ ਹੱਥੀਂ ਕੰਮ ਨਹੀਂ ਕਰ ਰਿਹਾ ਬੱਚਾ। ਜਦੋਂ ਉਹ ਇੰਡਸਟਰੀ ਵਿੱਚ ਜਾਂਦਾ ਹੈ, ਉੱਥੇ ਜਾ ਕੇ ਉਹਨੂੰ ਹੱਥੀਂ ਕੰਮ ਕਰਨਾ ਪੈ ਰਿਹਾ, ਤਾਂ ਉਹ ਮਹੀਨਾ ਦੋ ਮਹੀਨਾ ਉੱਥੇ ਮਸਾਂ ਟਿਕਦਾ ਤਾਂ ਭੱਜ ਕੇ ਆ ਜਾਂਦਾ। ਸੋ ਇਸ ਲਈ ਇੰਟਰੀ ਇੰਡਸਟਰੀ ਦਾ ਵਿੱਚ ਯੋਗਦਾਨ ਲੈਣਾ ਬਹੁਤ ਜ਼ਰੂਰੀ ਹੈ। ਤਾਂ ਬਾਰ-ਬਾਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਅਸੀਂ ਇੰਡਸਟਰੀ ਨੂੰ ਨਾਲ ਲਿਆਂਦਾ ਤਾਂ ਇੱਕ ਸਾਲ ਬੱਚਾ ਇੰਡਸਟਰੀ 'ਚ ਉਹਨੂੰ ਰੁਕਣਾ ਪਏਗਾ, ਠੀਕ ਹੈ, ਉੱਥੇ ਪਰਫੋਰਮ ਕਰੇਗਾ, ਫਿਰ ਉਸ ਐਨਵਾਇਰਮੈਂਟ ਵਿੱਚ ਬੱਚਾ ਰਹੇਗਾ, ਤਾਂ ਫਿਰ ਉਹ ਉੱਥੇ ਸੈੱਟ ਹੋ ਕੇ ਅੱਗੇ ਵੱਧ ਸਕਦਾ। ਪੰਜਾਬ ਸਰਕਾਰ ਨੂੰ ਵੀ ਇਨੀਸ਼ੀਏਟਿਵ ਲਿਆ ਤਾਂ ਹੋਰ ਲੈਣਾ ਚਾਹੀਦਾ ਇਹਦੇ ਵਿੱਚ। ਪਰ ਹੁਣ ਬੱਚਿਆਂ ਨੂੰ ਤਾਂ ਮਾਪਿਆਂ ਨੂੰ ਵੀ ਸਮਝ ਆ ਗਈ ਹੈ ਕਿ ਬਾਹਰ ਜਾ ਕੇ ਪਲੱਸ ਟੂ ਤੋਂ ਬਾਅਦ ਬੱਚੇ ਨੂੰ ਸਮਝ ਨਹੀਂ ਹੁੰਦੀ, ਉਹ ਗਲਤ ਰਸਤੇ ਵੀ ਚੱਲ ਪੈਂਦਾ ਤੇ ਕੋਈ ਉਹਨੂੰ ਦੇਖਣ ਵਾਲਾ ਨਹੀਂ ਹੁੰਦਾ। ਤਾਂ ਇਸ ਲਈ ਇੱਕ ਆਪਣੇ ਪੰਜਾਬ ਦੇ ਵਿੱਚ ਵੀ ਕਾਫੀ ਇੱਦਾਂ ਦੇ ਇਨੀਸ਼ੀਏਟਿਵ ਹੋਏ ਆ, ਭਾਰਤ ਸਰਕਾਰ ਵੀ ਲੈ ਰਹੀ ਹੈ ਕਿ ਜਿੱਦਾਂ ਐਨ ਐਸ ਟੀ ਸੀ ਦੇ ਸਕਿੱਲ ਸੈਂਟਰਸ ਵੀ ਖੁੱਲ੍ਹੇ ਹੋਏ ਆ, ਸਕਿੱਲ ਯੂਨੀਵਰਸਿਟੀਜ਼ ਹੁਣ ਸਟਾਰਟ ਹੋ ਰਹੀਆਂ, ਕਿ ਸੋ that ਬੱਚਾ ਜਨਰਲੀ ਕੀ ਕਰਦੇ ਹੁੰਦੇ ਸੀ, ਬੱਚਾ ਪੜ੍ਹਾਈ ਤੋਂ ਭੱਜਦਾ ਸੀ। ਹੁਣ ਆਪਾਂ ਐਜੂਕੇਸ਼ਨ ਦਾ ਸਕਿੱਲ ਨੂੰ ਜਦੋਂ ਕੰਬਾਈਨ ਕਰਦੇ ਨਾ, ਉਦੋਂ ਬੱਚੇ ਨੂੰ ਇਹ ਲੱਗਦਾ ਕਿ ਮੈਂ ਜੋ ਪੜ੍ਹ ਰਿਹਾ ਉਹ ਕੁਝ ਅਪਲਾਈ ਕਰਕੇ ਵੀ ਦੇਖ ਰਿਹਾ, ਠੀਕ ਹੈ। ਇਹਦੇ 'ਚ ਮੈਂ ਥੋੜ੍ਹਾ ਜਿਹਾ ਐਡ ਕਰਨਾ ਚਾਹੁੰਦਾ, ਮੇਰੇ ਕੋਲ ਜਿੱਦਾਂ ਲਾਸਟ ਈਅਰ ਅਠਾਰਾਂ ਸਟੇਟਸ ਤੋਂ ਬੱਚੇ ਆਏ ਸੀ, ਤਾਂ ਤਕਰੀਬਨ ਤਿੰਨ ਚਾਰ ਮਹੀਨਿਆਂ ਬਾਅਦ ਬੱਚੇ ਫਾਈਨਲ ਈਅਰ ਇੰਜੀਨੀਅਰਿੰਗ ਦੇ ਜਿਹੜੇ ਸਟੂਡੈਂਟ ਸੀ ਉਹਨਾਂ ਨਾਲ ਕੰਪੀਟ ਕਰਨ ਗਏ। ਹੈਕਾਥੌਨਸ ਹੁੰਦੇ ਆ, ਟੈਕਨੀਕਲ ਕੰਪੀਟੀਸ਼ਨਸ ਹੁੰਦੇ, ਉੱਥੇ ਬੱਚਿਆਂ ਨੇ ਕਾਫੀ ਕੰਪੀਟੀਸ਼ਨਸ ਲੜੇ, ਉਹ 'ਚ ਕਾਫੀ ਅਵਾਰਡ ਲੈ ਕੇ ਆਏ, ਕਿਉਂਕਿ ਇੱਕ ਐਨਵਾਇਰਮੈਂਟ ਇੱਦਾਂ ਦਿੱਤਾ ਗਿਆ। ਤਾਂ ਬੱਚੇ ਪਹਿਲਾਂ ਸੋਚ ਕੇ ਆਏ ਸੀ ਕਿ ਅਸੀਂ ਸਕਿੱਲਸ 'ਤੇ ਕਰਨੇ, ਕਿਉਂਕਿ ਅਸੀਂ ਇੱਥੇ ਜੋ ਕਰਵਾਉਂਦੇ ਹਾਂ ਉਹਦੇ ਨਾਲ ਨਾਲ ਪ੍ਰੋਜੈਕਟ ਬੇਸ ਹੁੰਦਾ, ਕੇਸ ਸਟੱਡੀਜ਼ ਦੇ ਰਹੇ, ਬੱਚੇ ਨੂੰ ਪਤਾ ਲੱਗਦਾ ਕਿ ਜੇ ਮੈਂ ਆਹ ਚੀਜ਼ ਪੜ੍ਹੀ ਹੈ ਤਾਂ ਇਹ ਮੈਂ ਕਿੱਥੇ ਉਹਨੂੰ ਯੂਜ਼ ਕਰਨਾ। ਅਤੇ ਜਦੋਂ ਇੱਦਾਂ ਦੀ ਪੜ੍ਹਾਈ ਹੋਏਗੀ ਤਾਂ ਬੱਚਾ ਆਪਣੇ ਆਪ ਹੀ ਉਹ 'ਚ ਇਨਵੋਲਵ ਹੋ ਜਾਏਗਾ, ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਮੈਂ ਪੜ੍ਹ ਰਿਹਾ ਹਾਂ ਕਿ ਕੁਛ ਨਾ ਕੁਛ ਨਵੀਂ ਚੀਜ਼ ਕਾਢ ਕੱਢ ਰਿਹਾ ਹਾਂ। ਤਾਂ ਉਹ ਚੀਜ਼ ਫੋਕਸ ਕਰਾਂਗੇ ਤਾਂ ਬੱਚੇ ਦਾ ਧਿਆਨ ਫਿਰ ਅਲਟੀਮੇਟਲੀ ਬਾਹਰ ਕਿਉਂ ਜਾਂਦਾ, ਨੌਕਰੀ ਲਈ ਜਾ ਰਿਹਾ।
ਜੇ ਇੱਥੇ ਉਹਨੂੰ ਨੌਕਰੀ ਮਿਲੇ, ਠੀਕ ਹੈ, ਤਾਂ ਉਸ ਲੈਵਲ ਦੀ ਨੌਕਰੀ ਮਿਲੇ, ਫਿਰ ਬੱਚਾ ਬਾਹਰ ਨਹੀਂ ਜਾਏਗਾ, ਤਾਂ ਡਿਸਕਰੇਜ ਆਪਣੇ ਆਪ ਹੀ ਹੋ ਜਾਏਗਾ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਹੈ ਕਿ ਬੱਚੇ ਨੂੰ ਸ਼ੁਰੂ ਤੋਂ ਹੀ ਜਿਹੜੇ ਆ, ਚਾਹੇ ਉਹ ਇੰਗਲਿਸ਼ ਸਕੂਲ ਹੈ ਜਾਂ ਪੰਜਾਬੀ ਸਕੂਲ ਹੈ, ਉਹਦੇ ਟੈਂਥ ਦੇ ਵਿੱਚ ਬੱਚਿਆਂ ਨੂੰ ਇੱਦਾਂ ਦੀ ਚੀਜ਼ ਹੋਣੀ ਚਾਹੀਦੀ ਕਿ ਉਹ ਪੜ੍ਹੇ ਤੇ ਉਹਨੂੰ ਲੱਗੇ ਵੀ ਮੇਰੀ ਲਾਈਫ ਜਿਹੜੀ ਬਾਹਰ ਨਹੀਂ, ਮੈਂ ਇੱਥੇ ਬਣਾ ਸਕਦਾ।
ਬਿਲਕੁਲ ਹੈ ਜੀ।
ਇਹ ਚੀਜ਼ਾਂ ਦੀ ਕੋਸ਼ਿਸ਼ ਬਹੁਤ ਜ਼ਰੂਰੀ ਹੈ।
ਜੀ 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 ਆਪਣੇ ਕੋਲ ਪੰਜਾਬ ਵਿੱਚ ਮੈਰੀਟੋਰੀਅਸ ਸਟੂਡੈਂਟਸ ਦੀ ਕਮੀ ਨਹੀਂ ਹੈ। ਸਾਡੇ ਕੋਲ ਵੀ ਸਟੂਡੈਂਟਸ ਬਹੁਤ ਅੱਛੇ ਆ ਰਹੇ ਆ, ਪਰ ਉਹਨਾਂ ਨੂੰ ਇੱਕ ਚੈਨਲਾਈਜ਼ ਕਰਨਾ, ਇੱਕ ਰਾਹ ਦਿਖਾਉਣ ਦੀ ਲੋੜ ਹੈ। ਸਕੂਲਾਂ ਵਿੱਚ ਹੁਣ ਕਾਫੀ ਲੈਬਸ ਇੱਦਾਂ ਦੀਆਂ ਖੁੱਲ੍ਹ ਰਹੀਆਂ ਆ ਕਿ ਜਿਹਦੇ ਵਿੱਚ ਟੈਕਨੋਲੋਜੀ ਕਿੱਦਾਂ ਯੂਜ਼ ਕਰਨੀ ਹੈ, ਤਾਂ ਉਹਦੇ ਨਾਲ ਬੱਚਾ ਫਿਰ ਨਾ ਇੱਕ ਜੁੜ ਜਾਂਦਾ ਹੈ ਸਕਿੱਲ ਦੇ ਨਾਲ। ਤਾਂ ਇੱਦਾਂ ਦੇ ਪ੍ਰੋਗਰਾਮ ਹੋਰ ਵੱਧ ਕੇ ਵੀ ਕਰਾਉਣੇ ਚਾਹੀਦੇ ਬੱਚਿਆਂ ਨੂੰ। ਟੈਂਥ ਔਨਵਰਡਸ, ਤਾਂ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ 'ਚ ਨਾ ਬੱਚੇ ਨੂੰ technical and non technical skills ਹੁੰਦੀਆਂ, ਦੋਨਾਂ ਦੇ ਵਿੱਚ ਬੱਚੇ ਨੂੰ ਮਾਹਰ ਕੀਤਾ ਜਾਏ ਕਿ ਉਹਨੂੰ ਪਤਾ ਲੱਗੇ ਕਿ ਅੱਗੇ ਮੇਰਾ ਇੰਟਰਸਟ ਕਿਹਦੇ ਵਿੱਚ ਹੈ ਤਾਂ ਮੈਂ ਕਿਹਦੇ ਵਿੱਚ ਅੱਗੇ ਜਾ ਸਕਦਾ ਹਾਂ।
ਕੀ ਤੁਹਾਨੂੰ ਇਹ ਵੀ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਹ ਵੀ ਉਪਰਾਲਾ ਕਰਨਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਸਕੂਲਾਂ 'ਚ ਸੈਮੀਨਾਰ ਵੀ ਲੱਗਣ, ਪੇਰੈਂਟਸ ਨਾਲ ਬਣ- ਬੈਠ ਕੇ ਡਿਸਕਸ਼ਨ ਕੀਤੀ ਜਾਵੇ ਕਿ ਬੱਚਿਆਂ ਨੂੰ ਇਹ ਚੀਜ਼ਾਂ ਵੱਲ ਲਿਆਓ ਤੇ ਇਹ ਤਾਂ ਹੀ ਤੁਹਾਡੇ ਬੱਚੇ ਦੀ ਲਾਈਫ ਜਿਹੜੀ ਹੈ ਇੱਥੇ ਵੀ ਬਣ ਸਕਦੀ ਹੈ, ਤੁਹਾਡੇ ਕੋਲ ਰਹੇਗਾ, ਨਾਲੇ ਕਮਾ ਕੇ ਦੇਗਾ, ਬਾਹਰ ਜਾਏਗਾ ਚਿੰਤਾ ਰਹੇਗੀ।
ਜੀ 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 ਜੀ
ਲੱਗਦਾ ਤੁਸੀਂ ਇਹਨਾਂ ਸਹਿਮਤ ਹੋ ਕਿ ਇਹ ਪੰਜਾਬ ਸਰਕਾਰ ਨੂੰ?
ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਜ਼ਰੂਰ ਚਾਹੀਦਾ ਹੈ, ਕਿਉਂਕਿ ਦੇਖੋ, ਪਹਿਲਾਂ ਮੈਂ ਪਹਿਲਾਂ ਟੀਚਰਸ ਕਿਹਾ ਸੀ, ਪੇਰੈਂਟਸ ਜੋ ਟੀਚਰਸ ਤਾਂ ਪੇਰੈਂਟਸ ਰਲ ਕੇ ਕੰਮ ਕਰਨਗੇ ਤਾਂ ਬੱਚੇ ਨੂੰ ਘਰ ਦੇ ਵਿੱਚ ਉਹ ਐਨਵਾਇਰਮੈਂਟ ਮਿਲੇਗਾ। ਨਹੀਂ ਤਾਂ ਜਦੋਂ ਆਪਾਂ ਬੱਚੇ ਨੂੰ ਸਟਾਰਟਿੰਗ 'ਚ ਹੀ ਕਹਿ ਦਿੰਦੇ ਆ ਤੂੰ ਬਾਹਰ ਜਾਣਾ ਹੈ, ਮੈਂ ਕਹਿੰਦਾ ਬਾਹਰ ਜਾਓ, ਸਕਿੱਲ ਲੈ ਕੇ ਜਾਓ, ਉੱਥੇ ਜਾ ਕੇ ਪੈਸਾ ਦਿਓ ਨਾ, ਇੰਡੀਆ ਲਈ ਪੈਸਾ ਕਮਾ ਕੇ ਵਾਪਸ ਭੇਜੋ। ਤਾਂ ਹੀ ਆਪਣੇ ਇੱਕ ਸਲੋਗਨ ਚੱਲ ਰਿਹਾ ਕਿ ਆਪਣੀ ਜਿਹੜੀ ਪੋਪੂਲੇਸ਼ਨ ਸੀ, ਪਹਿਲਾਂ ਇੱਕ ਟਾਈਮ ਤੇ ਆਪਾਂ ਕਹਿੰਦੇ ਸੀ ਵੀਕਨੈਸ ਹੈ ਸਾਡੀ ਕਿ ਬਹੁਤ ਪੋਪੂਲੇਸ਼ਨ, ਹੁਣ ਇੱਕ ਇੰਡੀਆ ਇੱਦਾਂ ਦਾ ਨੇਸ਼ਨ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਯੰਗ ਨੇਸ਼ਨ ਹੈ, ਇੰਨੀ ਪੋਪੂਲੇਸ਼ਨ ਹੈ, ਇਹਨੂੰ ਜੇ ਆਪਾਂ ਚੈਨਲਾਈਜ਼ ਕੀਤਾ ਜਾਏ, ਸਾਡੇ ਜਿਹੜੇ ਚਾਂਸਲਰ ਸਾਹਿਬ ਹੈ ਨਾ, he is also advisor to N S D C, Government of India. ਉਹ ਤੋਂ ਪਹਿਲਾਂ ਉਹ ਚਾਰ ਮੁੱਖ ਮੰਤਰੀ ਪੰਜਾਬ ਦੇ ਨਾਲ ਵੀ ਨਾ ਉਹਨਾਂ ਨੇ ਕੰਮ ਕੀਤਾ ਤਾਂ ਕਾਫੀ ਉਪਰਾਲੇ ਕੀਤੇ। ਉਹ ਜਨਰਲੀ ਇਹ ਕਹਿੰਦੇ ਹੁੰਦੇ ਕਿ ਸਾਨੂੰ ਮਿਜ਼ਾਈਲਸ ਨਹੀਂ ਚਾਹੀਦੀਆਂ ਸੁਪਰ ਪਾਵਰ ਬਣਨ ਨੂੰ, ਸਾਡੇ ਕੋਲ ਤਾਂ ਸਾਡੇ ਯੂਥ ਹੈ, ਇਹਨਾਂ ਨੂੰ ਚੈਨਲਾਈਜ਼ ਕੀਤੀ ਜਾਏ, ਇਹਨਾਂ ਨੂੰ ਸਕਿੱਲ ਕੀਤੀ ਜਾਏ, ਇਹ ਬਾਹਰ ਦੇਸ਼ਾਂ 'ਚ ਵਿਦੇਸ਼ਾਂ 'ਚ ਜਾਣ, ਉੱਥੋਂ ਠੀਕ ਹੈ ਪੈਸਾ ਵਾਪਸ ਭੇਜਣ, ਤਾਂ ਇੰਡੀਆ ਦੀ ਜੀਡੀਪੀ ਆਪਣੇ ਆਪ ਉੱਤੇ ਹੋਏਗੀ।
ਨਹੀਂ, Lamrin skill technical skills university ਹੈ, ਕੋਈ ਪੇਰੈਂਟਸ ਲਈ, ਬੱਚਿਆਂ ਦੇ ਲਈ ਹੈਲਪਫੁਲ ਹੈ ਇਸ ਚੀਜ਼ ਲਈ ਕਿ ਉਹਨੂੰ ਫੀਸ ਘੱਟ ਦੇਣੀ ਪਵੇ, ਉਹਦਾ ਖਰਚਾ ਘੱਟ ਹੋਵੇ ਤੇ ਉਹ ਬੱਚਾ ਚੰਗੀ ਤਰ੍ਹਾਂ ਸਕਿੱਲ ਵੀ ਹੋ ਸਕੇ?
ਜੀ ਸਰ, ਇਹਦੇ ਵਿੱਚ ਜਿੱਦਾਂ ਨਾ ਬੈਕ ਐਂਡ ਦੇ ਵਿੱਚ ਇੰਡਸਟਰੀਜ਼ ਹੈਗੀਆਂ ਸਾਡੇ, ਪਲੱਸ ਅਸੀਂ ਕਈ ਤਰ੍ਹਾਂ ਦੀਆਂ ਸਕਾਲਰਸ਼ਿਪਸ ਦੇ ਰਹੇ ਹਾਂ ਬੱਚਿਆਂ ਨੂੰ। ਪਹਿਲਾਂ ਤਾਂ ਇੰਡਸਟਰੀ ਦੇ ਨਾਲ ਮੇਰਾ ਭਾਵ ਇਹ ਹੈ ਕਿ ਜਿਹੜੀ ਫੀਸ ਹੈ ਉਹ ਬਹੁਤ ਜ਼ਿਆਦਾ ਨਹੀਂ ਹੈ, ਕਿਉਂਕਿ ਸੀ ਐਸ ਆਰ ਦੇ ਰਿਸਪੌਂਸਿਬਿਲਟੀ ਘੱਟ ਫੀਸ ਹੈ ਕੰਪੈਰੀਟਿਵਲੀ ਕੋਈ ਪ੍ਰੋਗਰਾਮ ਲੈ ਲਈਏ। ਪਲੱਸ ਮੈਂ ਪਹਿਲਾਂ ਵੀ ਕਿਹਾ ਕਿ ਸਾਡਾ ਹੈਗਾ ਥ੍ਰੀ ਪਲੱਸ ਵਨ, ਤਿੰਨ ਸਾਲ ਬੱਚੇ ਨੇ ਇੱਥੇ ਪੜ੍ਹਨਾ, ਪ੍ਰੋਜੈਕਟਸ ਇੱਥੇ ਕਰਨੇ, ਇੱਕ ਸਾਲ ਇੰਡਸਟਰੀ 'ਚ ਜਾ ਕੇ ਕੰਮ ਕਰਨਾ, ਸੋ that ਉੱਥੇ ਜਦੋਂ ਕੰਮ ਕਰੇਗਾ ਨਾਲ ਨਾਲ ਉਹਨੂੰ ਸਟਾਈਫਨ ਮਿਲੇਗਾ।
ਠੀਕ ਹੈ। ਫਿਰ ਜਦੋਂ ਬੱਚਾ ਇੱਕ ਚਾਰ ਸਾਲ ਬਾਅਦ ਨਿਕਲ ਕੇ ਜਾਂਦਾ, ਉਹਦੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਹੈ ਤਾਂ ਨੌਕਰੀ ਉਹਦੀ ਲੱਗੇਗੀ। ਉਹਨੂੰ ਮੁੱਖ ਰੱਖਦੇ ਹੋਏ ਇੱਕ ਸਾਨੂੰ ਕੌਨਫੀਡੈਂਸ ਹੈਗਾ ਜੋ ਅਸੀਂ ਕਰਵਾ ਰਹੇ ਹਾਂ, ਸਾਨੂੰ ਕੌਨਫੀਡੈਂਸ ਹੈ ਕਿ ਜੋ ਸਾਡਾ ਇੱਕ ਆਬਜੈਕਟਿਵ ਹੈ ਕਿ ਬੱਚੇ ਨੂੰ ਸਕਿੱਲ ਦੇਣੀ ਹੈ, ਸਕਿੱਲ ਦੇ ਕੇ ਬੱਚਾ ਜੌਬ ਕਰੇਗਾ। ਤਾਂ ਉਹਨੂੰ ਦੇਖਦੇ ਹੋਏ ਅਸੀਂ ਕੀਤਾ ਹੈ ਕਿ ਇੱਕ ਨਵਾਂ ਪ੍ਰੋਗਰਾਮ ਕਹਿੰਦੇ ਤੁਸੀਂ ਜਾਂ ਸਕੀਮ ਕਹੋ, ਉਹਨੂੰ ਸਟਾਰਟ ਕੀਤੀ। ਉਹਨੂੰ ਕਹਿੰਦੇ pay half fees after placement. ਉਹਦੇ ਵਿੱਚ ਬੱਚੇ ਨੇ ਅੱਧੀ ਫੀਸ ਪੜ੍ਹਨ ਦੇ ਟਾਈਮ ਤੇ ਦੇਣੀ ਹੈ ਤੇ ਅੱਧੀ ਫੀਸ ਦੇਣੀ ਹੈ ਕਿ ਜਦੋਂ ਚਾਰ ਸਾਲ ਬਾਅਦ ਉਹਦੀ ਨੌਕਰੀ ਲੱਗ ਜਾਏਗੀ ਤਾਂ ਉਦੋਂ ਉਹ ਵੀ ਇੰਸਟਾਲਮੈਂਟਸ ਆਪਣੀ ਪੇ ਕਰ ਸਕਦਾ, ਠੀਕ ਹੈ। ਜੇ ਨੌਕਰੀ ਬੱਚੇ ਦੀ ਨਹੀਂ ਲੱਗਦੀ, ਉਹ ਫੀਸ ਨਹੀਂ ਦੇਗੀ, ਤਾਂ ਕਿਹੜਾ ਅਦਾਰਾ ਇੱਦਾਂ ਦਾ ਹੈਗਾ ਕਿ ਅਸੀਂ ਕਵਾਂਗੇ ਕਿ ਬੱਚੇ ਦੀ ਨੌਕਰੀ ਤਾਂ ਅੱਛੀ ਨੌਕਰੀ ਹੈ? ਅਸੀਂ ਉਹਦੇ ਵਿੱਚ ਸਲੈਬਸ ਵੀ ਫਿਕਸ ਕੀਤੇ ਕਿ ਇਹ ਤੋਂ ਉੱਤੇ ਨੌਕਰੀ ਬੱਚੇ ਦੀ ਲੱਗੇਗੀ। So we have confidence in ourself. ਸਾਡਾ ਕੰਟੈਂਟ, ਸਾਡੀ ਡਿਲੀਵਰੀ, ਸਾਡਾ ਵੇ ਆਫ ਟੀਚਿੰਗ ਸਾਨੂੰ ਪਤਾ ਹੈ ਕਿ ਇੱਦਾਂ ਦਾ ਹੋਏਗਾ ਕਿ ਹਰ ਬੱਚੇ ਦੀ ਨੌਕਰੀ ਲੱਗੇਗੀ, ਸੋ that ਉਹ ਆਪਣੇ ਪੈਰਾਂ ਤੇ ਖੜਾ ਹੋਏ ਤਾਂ ਅੱਧੀ ਫੀਸ ਜਿਹੜੀ ਉਹਨੇ ਦੇਣੀ ਹੈ ਉਹ ਵਾ- ਵਾਪਸ ਦੇਗਾ। ਅਸੀਂ ਖੋਖਲੇ ਵਾਅਦੇ ਨਹੀਂ ਕਰ ਰਹੇ। ਇਸ ਲਈ ਇਹ ਹੈ ਕਿ ਜੇ ਨਹੀਂ ਹੋਏਗਾ ਤਾਂ ਨੁਕਸਾਨ ਸਾਡਾ, ਤਾਂ ਅਸੀਂ ਆਪਣਾ ਨੁਕਸਾਨ ਨਹੀਂ ਹੋਣ ਦਿਆਂਗੇ, ਨਾ ਬੱਚੇ ਦਾ ਨੁਕਸਾਨ ਹੋਏ।
ਤੇ Lamrin University ਦਾ ਕਿਹੜੀ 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 ਕੰਪਨੀ ਨਾਲ ਟਾਈ ਅਪ ਹੈ ਕਿ ਜਦੋਂ ਇੱਥੋਂ ਬੱਚਾ ਸਿੱਖਦਾ ਤੇ ਉਹ ਜਾ ਕੇ ਉੱਥੇ ਜੌਬ ਮਿਲਦੀ ਹੈ? ਜੌਬ ਪਲੇਸਮੈਂਟ ਨੂੰ ਲੈ ਕੇ ਕਿਹਨਾਂ ਨਾਲ ਟਾਈ ਅਪ ਹੈ?
ਸਰ, ਪਲੇਸਮੈਂਟਸ ਤਾਂ ਇਸ ਤਰ੍ਹਾਂ ਹੈ ਕਿ ਜਿੱਦਾਂ ਸਾਡੇ ਹਜੇ ਬੈਕ ਐਂਡ ਤੇ ਐਲ ਐਂਡ ਟੀ ਇੱਕ ਹੈ, ਇੱਕ ਆਈ ਬੀ ਐਮ ਹੈ। ਉਹਨਾਂ ਦੇ ਅੱਗੇ ਜਿੱਦਾਂ ਐਲ ਐਂਡ ਟੀ ਦਾ ਮੈਂ ਕਹਾਂ ਕਿ ਚਾਰ ਪੰਜ ਸੌ ਕੰਪਨੀਜ਼ ਉਹਨਾਂ ਦੀਆਂ ਅੱਗੇ ਤਿੰਨ ਟਾਇਰ ਟੂ, ਟਾਇਰ ਥ੍ਰੀ ਕੰਪਨੀਜ਼ ਆ, ਉਹਨਾਂ ਨਾਲ ਹੈ। ਪਲੱਸ ਅਸੀਂ ਇਹ ਨਹੀਂ ਕਰ ਰਹੇ ਕਿ ਜੇ ਬੱਚਾ ਆਈ ਬੀ ਐਮ ਦੇ ਕੋਰਸ ਨੂੰ ਕਰ ਰਿਹਾ, ਉਹ ਆਈ ਬੀ ਐਮ ਟੈਕਨੋਲੋਜੀ ਤੇ ਨਹੀਂ ਕੰਮ ਕਰ ਰਿਹਾ, ਉਹ ਕਰ ਰਿਹਾ, ਵਰਡ ਇੱਕ ਹੁੰਦਾ ਓਪਨ ਸੋਰਸ, ਉਹਦੇ ਉੱਤੇ ਕੰਮ ਕਰ ਰਿਹਾ। ਅਸੀਂ ਉਹਨੂੰ ਇੰਡਸਟਰੀ ਰੈਡੀ ਕਰ ਰਹੇ ਹਾਂ, ਨਾ ਕਿ ਆਈ ਬੀ ਐਮ ਰੈਡੀ ਕਰ ਰਹੇ ਹਾਂ। ਅਸੀਂ ਉਹਨੂੰ ਇੰਡਸਟਰੀ ਰੈਡੀ ਕਰ ਰਹੇ ਹਾਂ, ਨਾ ਕਿ ਐਲ ਐਂਡ ਟੀ ਰੈਡੀ ਕਰ ਰਹੇ ਹਾਂ। ਉਹ ਟੈਕਨੋਲੋਜੀਜ਼ ਹੈ ਤਾਂ ਅਸੀਂ ਸਾਰੀਆਂ ਜਿੰਨੀਆਂ ਵੀ ਅੱਛੀਆਂ ਐਮ ਐਨ ਸੀਜ਼ ਹੈ, we will be inviting them, ਕਿਉਂਕਿ ਸਾਡਾ ਹਜੇ ਪ੍ਰੋਗਰਾਮ ਹੁਣ ਸਟਾਰਟ ਹੋਇਆ ਹੈ। ਤਾਂ ਉਹਨਾਂ ਦੇ ਨਾਲ ਹਜੇ ਵੀ ਅਸੀਂ ਸਟਾਰਟ ਕਰਤੇ ਹੈ ਕਿ ਇੰਡਸਟਰੀ ਦੇ ਮਾਹਰ ਆਉਂਦੇ ਆ, ਬੱਚਿਆਂ ਨਾਲ ਇੰਟਰੈਕਟ ਕਰਦੇ ਆ, ਉਹਨਾਂ ਨੂੰ ਕੁਛ ਨਾ ਕੁਛ ਟੈਕਨੋਲੋਜੀ ਬਾਰੇ, ਸਕਿੱਲਸ ਬਾਰੇ ਦੱਸਦੇ ਆ ਕਿ so that down the line ਤਿੰਨ ਸਾਲ ਬਾਅਦ ਬੱਚਾ ਉਸ ਲੈਵਲ ਤੇ ਪਹੁੰਚ ਜਾਏ ਕਿ ਇੰਡਸਟਰੀ ਵਿੱਚ ਆਰਾਮ ਨਾਲ ਪਲੇਸ ਹੋ ਜਾਏ।
ਪੇਰੈਂਟਸ ਮੰਨ ਵੀ ਜਾਂਦੇ, ਬੱਚਾ ਵੀ ਮੰਨ ਜਾਂਦਾ, ਪਰ ਪੇਰੈਂਟਸ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਸਟਾਫ ਵੀ ਵਧੀਆ ਹੋਣਾ ਚਾਹੀਦਾ, ਉੱਥੇ ਦੇ ਰੂਮ ਜਿਹੜੇ ਆ, ਲੈਬਸ ਵਧੀਆ ਹੋਣੇ ਚਾਹੀਦੇ ਆ। ਇਹਨੂੰ ਲੈ ਕੇ Lamrin University ਕਿਸ
ਸਰ ਦੇਖੋ, ਇਹਨੂੰ ਲੈ ਕੇ ਮੈਂ ਦੋ ਚੀਜ਼ਾਂ ਕਹੂੰਗਾ। ਇੱਕ ਤਾਂ ਗਲੈਮਰ ਹੁੰਦਾ, ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਗਲੈਮਰਸ ਹੈ। We will fill glamour in students' life ਕਿ ਜਦੋਂ ਉਹ 'ਚ ਸਕਿੱਲਸ ਆ ਜਾਣਗੀਆਂ, ਕਮਾਉਣ ਲੱਗ ਪਏ ਤਾਂ ਗਲੈਮਰ ਆਪਣੇ ਆਪ ਆਏਗਾ। Teachers are well trained, ਠੀਕ ਹੈ। ਜਿੱਦਾਂ ਕੰਪਨੀਜ਼ ਦੇ ਨਾਲ ਹੈ, ਕੰਪਨੀ ਵੱਲੋਂ ਵੀ ਟ੍ਰੇਨਡ ਟੀਚਰ ਆਉਂਦੇ, ਸਾਡੇ ਟੀਚਰਸ ਨੂੰ ਵੀ ਟਾਈਮ ਟੂ ਟਾਈਮ ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਹਾਂ, ਉਹਨਾਂ ਨੂੰ ਸਰਟੀਫਾਈ ਕਰਦੇ ਹਾਂ। ਪਲੱਸ ਪੀ ਐਚ ਡੀਜ਼ ਹੈ ਮੇਰੇ ਕੋਲ ਟੀਚਰਸ, ਇੰਡਸਟਰੀ ਦਾ ਐਕਸਪੀਰੀਅੰਸ ਵੀ ਉਹਨਾਂ ਕੋਲ ਹੈਗਾ, ਤਾਂ teaching is not a problem for us. Plus ਅਸੀਂ ਹੋਰ ਇੰਡਸਟਰੀ ਤੋਂ ਟਾਈਮ ਟੂ ਟਾਈਮ, ਮੈਂ ਜਿੱਦਾਂ ਤੁਹਾਨੂੰ ਕਿਹਾ, ਬੰਦੇ ਆਉਂਦੇ ਰਹਿੰਦੇ ਇੱਕ ਬੱਚਿਆਂ ਨੂੰ ਇਨਪੁਟਸ ਦੇਣ ਲਈ।
ਤਾਂ ਸਾਹਿਬ, ਜਦੋਂ ਬੱਚਾ ਸਕਿਲਡ ਹੋ ਜਾਂਦਾ, ਇੱਥੋਂ ਟ੍ਰੇਨਿੰਗ ਕੰਪਲੀਟ ਹੋ ਜਾਂਦੀ ਉਹਦੀ, ਅ, ਜਾਂ ਉਹਨੇ ਜੌਬ ਜਾਂ ਫੋਰਨ ਜਾਣਾ, ਤਾਂ ਉਹਦੇ ਲਈ ਕੀ ਮਤਲਬ ਪਲੈਨਿੰਗ ਹੁੰਦੀ ਹੈ? ਕਿਵੇਂ ਤੁਸੀਂ ਉਹਦੀ ਤਿਆਰੀ ਕਰਦੇ ਹੋ? ਕਿਵੇਂ ਉਹਨੂੰ ਪਲਾਨ ਕਰਦੇ ਵੀ ਭਾਈ ਤੂੰ ਹੁਣ ਇਹ ਜੌਬ ਕਰ ਜਾਂ ਬਾਹਰ ਜਾ?
ਠੀਕ ਹੈ ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਬਾਹਰ ਜਾਣ ਦੇ ਲਈ ਬੱਚੇ ਨੂੰ ਦੋ ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਇੱਕ ਤਾਂ ਜਨਰਲੀ ਬੱਚੇ ਨੇ ਪੜ੍ਹਨ ਜੇ ਬਾਹਰ ਜਾਣਾ ਹੈ, ਉਹਦੇ ਲਈ ਵੀ ਉਹ ਦੇਖਦੇ ਆ ਕਿ ਬੱਚੇ ਨੇ ਕੀ ਕੀਤਾ ਹੋਇਆ, ਇੱਕ ਪ੍ਰੋਫਾਈਲ ਬਣਦਾ ਹੁੰਦਾ ਉਹਦਾ ਕਿ ਕੀ ਕੀਤਾ, ਕਿਹੜੇ ਪ੍ਰੋਜੈਕਟਸ 'ਤੇ ਕੰਮ ਕੀਤਾ ਹੈ, ਕਿਹੜੇ ਪ੍ਰੋਗਰਾਮਸ ਕੀਤੇ ਹੋਏ ਆ। ਤੇ ਜਿੱਦਾਂ ਮੇਰਾ ਆਈ ਬੀ ਐਮ ਦਾ ਪ੍ਰੋਗਰਾਮ ਹੈ ਪਲੱਸ ਐਲ ਐਨ ਟੀ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਜਿਹੜੇ ਸਬਜੈਕਟ ਵਿੱਚ ਬੱਚੇ ਨੇ ਸਪੈਸ਼ਲਾਈਜੇਸ਼ਨ ਕੀਤੀ ਹੈ ਤਾਂ ਉਹਨਾਂ ਵੱਲੋਂ ਸਰਟੀਫਿਕੇਟਸ ਮਿਲਦੇ ਆ ਉਹਨਾਂ ਨੂੰ ਅਲੱਗ ਕੰਪਨੀ ਦੇ ਸਰਟੀਫਿਕੇਟ, ਅਪਾਰਟ ਫਰੋਮ ਕਿ Lamrin University ਦੀ ਜਿਹੜੀ ਡਿਗਰੀ ਮਿਲਣੀ ਆ, ਉਹ ਤੋਂ ਇਲਾਵਾ ਆਈ ਬੀ ਐਮ ਦਾ ਉਹਨੂੰ ਕਹਿੰਦੇ ਆਈ ਬੀ ਐਮ ਬੈਚ, ਠੀਕ ਹੈ। ਤਾਂ ਉਹ ਜਦੋਂ ਇੱਕ ਬੱਚੇ ਨੇ let us say cyber security 'ਚ ਬੱਚੇ ਨੇ ਸਪੈਸ਼ਲਾਈਜੇਸ਼ਨ ਕੀਤੀ, ਉਹਨੂੰ ਇੱਕ ਸਰਟੀਫਿਕੇਟ ਮਿਲੇਗਾ, ਡਿਜੀਟਲ ਬੈਚ ਹੁੰਦਾ ਜਿਹੜਾ ਕਿ ਗਲੋਬਲੀ ਰੈਕੋਗਨਾਈਜ਼ ਹੈ। ਉਹਨੂੰ ਜਦੋਂ ਸਕੈਨ ਕਰਦੇ ਆ, ਠੀਕ ਹੈ, ਜੇ ਬੱਚੇ ਨੇ ਐਮ ਐਸ ਕਰਨ let us ਸੇ ਬਾਹਰ ਜਾਣਾ ਹੈ, ਤਾਂ ਜਦੋਂ ਉਹਨੂੰ ਸਕੈਨ ਕਰਨਗੇ, ਜੇ ਉਹਦੇ ਵਿੱਚ ਉਹਨੇ ਉਸਦੇ ਰਿਲੇਟਡ ਸਾਈਬਰ ਸਿਕਿਉਰਿਟੀ ਦੇ ਅੱਠ ਸਬਜੈਕਟਸ ਪੜ੍ਹੇ ਆ, ਤਾਂ ਉਹ ਅੱਠ ਸਬਜੈਕਟ ਉਸ ਪ੍ਰੋਗਰਾਮ ਦੇ ਵਿੱਚ ਵੀ ਹੈ, ਤਾਂ ਉਹਨੂੰ ਕਹਿੰਦੇ ਕ੍ਰੈਡਿਟ ਟ੍ਰਾਂਸਫਰ ਹੋ ਜਾਣਗੇ ਬੱਚੇ ਦੇ। ਉਹ ਵਾਲੇ ਅੱਠ ਸਬਜੈਕਟ ਉਸ ਬੱਚੇ ਨੂੰ ਉਸ ਯੂਨੀਵਰਸਿਟੀ ਵਿੱਚ ਜਾ ਕੇ ਨਹੀਂ ਪੜ੍ਹਨੇ ਪੈਣੇ ਦੁਬਾਰਾ, ਜਿਹਦੇ ਨਾਲ ਬੱਚੇ ਦਾ ਟਾਈਮ ਬਚੇਗਾ, ਉਹਦਾ ਪੈਸਾ ਬਚੇਗਾ, ਠੀਕ ਹੈ। ਜੇ ਆਪਾਂ ਕਹੀਏ ਇੱਕ ਬੱਚੇ ਨੇ ਨੌਕਰੀ ਲੈਣ ਜਾਣਾ ਬਾਹਰ, ਉਹਦੇ ਲਈ ਤਾਂ ਮੈਂ ਇਹ ਕਹਿੰਦਾ ਕਿ ਉਹ ਵੀ ਡਿਜੀਟਲ ਬੈਚ ਜਿਹੜੇ ਹੁੰਦੇ ਬਹੁਤ ਹੈਲਪਫੁਲ ਹੁੰਦੇ, ਕਿਉਂਕਿ ਗਲੋਬਲੀ ਰੈਕੋਗਨਾਈਜ਼ ਹੈ, ਇੱਕ ਆਈ ਬੀ ਐਮ ਦੇ ਉੱਤੇ ਸਟੈਂਪ ਲੱਗੀ ਹੈ ਕਿ ਉਹਨਾਂ ਨੇ ਅਥੈਂਟੀਕੇਟ ਕੀਤਾ ਕਿ ਇਹ ਬੱਚਾ ਇਸ ਟੈਕਨੋਲੋਜੀ ਵਿੱਚ ਮਾਹਰ ਹੈ, ਤਾਂ ਉਹਦੇ ਨਾਲ ਵੀ ਬੱਚੇ ਨੂੰ ਬਾਹਰ ਜੌਬ ਲੈਣ ਦੇ ਵਿੱਚ ਕਾਫੀ ਹੈਲਪ ਹੁੰਦੀ ਹੈ।
ਕੋਈ ਜਿਵੇਂ ਤੁਹਾਡਾ ਬੱਚਾ ਕੋਈ ਇੱਧਰੋਂ ਪੜ੍ਹ ਕੇ ਬਾਹਰ ਜਾਂਦਾ ਹੈ ਅਤੇ Lamrin University ਲਈ ਕੋਈ ਹੈਲਪ ਹੈ? ਜਿਵੇਂ ਬਾਹਰ ਪੱਚੀ ਤੀਹ ਤੀਹ ਲੱਖ ਏਜੰਟਸ ਨੂੰ ਦਿੰਦੇ ਆ, ਉਹਦੇ ਲਈ ਯੂਨੀਵਰਸਿਟੀ ਕੋਲ ਕੋਈ ਇੱਦਾਂ ਦੀ ਸਕੀਮ ਹੈ ਕਿ ਵੀ ਕੋਈ ਘੱਟ ਪੈਸੇ ਹੋਣ ਕਿ ਤਾਂ ਕਿ ਉਹਨੂੰ ਇੰਨਾ ਨਾ ਲੱਗੇ ਕਿ ਮੈਂ ਪੜ੍ਹਿਆ ਵੀ ਇੱਥੋਂ ਆ ਅਤੇ ਮੇਰੇ ਪੈ ਖਰਚੇ ਵੀ ਘੱਟ ਆਏ ਆ?
ਜੀ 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 ਠੀਕ ਹੈ।
ਹਾਂਜੀ,
ਇਹ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਨ ਐਸ ਡੀ ਸੀ ਵੱਲੋਂ ਕਾਫੀ ਗੌਰਮੈਂਟ ਦੀਆਂ ਸਕੀਮਸ ਆ ਰਹੀਆਂ ਆ। ਹਜੇ ਵੀ ਸਾਡੇ ਇੱਥੇ ਟ੍ਰੇਨਿੰਗਸ ਚੱਲਦੀਆਂ ਨਰਸਿੰਗ ਡਿਪਾਰਟਮੈਂਟਸ 'ਤੇ, ਜਿਹਦੇ ਵਿੱਚ ਬੱਚਿਆਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਪਹਿਲਾਂ ਟ੍ਰੇਨ ਕੀਤਾ ਜਾਂਦਾ, ਕਿਉਂਕਿ ਡਿਪਾਰਟਮੈਂਟਸ ਵੱਲੋਂ ਜਿੱਦਾਂ ਐਨ ਐਸ ਟੀ ਅਦਾਰਾ ਆ, ਇਹ ਸਾਡਾ ਸਕਿੱਲ ਸੈਂਟਰ ਇੱਕ ਤਰ੍ਹਾਂ ਦਾ ਸਕਿੱਲ ਯੂਨੀਵਰਸਿਟੀ ਹੈ, ਤਾਂ ਐਨ ਐਸ ਟੀ ਨਾਲ ਟਾਈਅਪ ਹੈਗਾ, ਤਾਂ ਬਾਹਰੋਂ ਜੋ ਡਿਮਾਂਡ ਆਉਂਦੀ ਹੈ ਤਾਂ ਬੱਚਿਆਂ ਨੂੰ ਉੱਥੇ ਟ੍ਰੇਨ ਕਰਕੇ ਬਿਨਾਂ ਪੈਸੇ ਤੋਂ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਹੈ, ਠੀਕ ਹੈ। ਉਹ ਇੱਕ ਬਹੁਤ ਵਧੀਆ ਰਾਹ ਹੈ, ਉਹ 'ਚ ਪੈਸਾ ਕੋਈ ਨਹੀਂ ਲੱਗਦਾ। ਤੁਸੀਂ ਕਹਿੰਦੇ ਨਾ ਪੱਚੀ ਲੱਖ ਤੋਂ ਪੰਜ ਲੱਖ, ਉਹ ਵੀ ਨਹੀਂ ਹੈ। ਬੱਚ ਬੱਚੇ ਕੋਲ ਸਕਿੱਲ ਹੋਣੀ ਚਾਹੀਦੀ, ਆਪਸ਼ਨਸ ਬਹੁਤ ਜ਼ਿਆਦਾ ਆ, ਤਾਂ ਗਵਰਨਮੈਂਟ ਆਫ ਇੰਡੀਆ ਕਾਫੀ ਉਪਰਾਲੇ ਕਰ ਰਹੇ ਕਿ ਅੱਛੇ ਬੱਚਿਆਂ ਨੂੰ ਸਕਿੱਲ ਕਰਕੇ ਬਾਹਰ ਭੇਜਿਆ ਜਾਏ।
ਠੀਕ। ਕੀ ਇੱਕ ਸੁਨੇਹਾ ਤੁਸੀਂ ਆਪਣੇ ਵੀ ਦੇਣਾ ਚਾਹੁੰਦੇ ਜਿਹੜੇ ਬੱਚੇ ਇਹਨਾਂ ਨੂੰ ਰਸਤਾ ਨਹੀਂ ਮਿਲਦਾ, ਪ- ਪੜ੍ਹਦੇ ਜਾਂਦੇ, ਕੁਆਲੀਫਾਈਡ ਬੰਦਾ, ਲੇਕਿਨ ਉਹਨਾਂ ਨੂੰ ਕਹਿ ਸਕਦੇ ਵੀ ਘਣ ਚੱਕਰ 'ਚ ਫਸ ਜਾਂਦੇ ਆ ਵੀ ਕਿਹੜੀ ਲਾਈਨ ਚੁਣੀਏ, ਕੀ ਮੈਸੇਜ ਦੇਣਾ ਚਾਹੁੰਦੇ?
ਓਕੇ, ਕਿਹੜੀ ਲਾਈਨ? ਦੇਖੋ, ਜੇ ਮੈਂ ਤਾਂ ਸਾਰੇ ਯੂਥ ਨੂੰ ਇਹ ਕਹਿਣਾ ਚਾਹੁੰਦਾ, ਪਹਿਲਾਂ ਇਹ ਦੇਖੋ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ, ਠੀਕ ਹੈ। ਜੋ ਵੀ ਕਰੋ ਉਹਦੇ ਫੋਕਸ ਇਹ ਰੱਖੋ ਕਿ ਮੈਂ ਜੌਬ ਕਰਨੀ ਹੈ, ਤੇ ਜੇ ਇੰਡਸਟਰੀ 'ਚ ਜਾਣਾ ਜਾਂ ਆਪਣਾ ਕੰਮ ਵੀ ਸ਼ੁਰੂ ਕਰਨਾ, ਉਹ ਵੀ ਸਾਡੇ ਕੋਲ ਹੈ ਕਿ ਬੱਚੇ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਜੇ ਸਟਾਰਟਅਪ ਉਹਨੇ ਕਰਨਾ, ਉਹਦੇ ਵਿੱਚ ਵੀ ਹੈਲਪ ਕਰਦੇ ਹਾਂ। ਪਰ ਬੱਚੇ ਨੂੰ ਇਹ ਦੇਖਣਾ ਚਾਹੀਦਾ ਕਿ ਮੇਰਾ ਇੰਟਰਸਟ ਕਿਹਦੇ ਵਿੱਚ ਹੈ। ਇੰਜੀਨੀਅਰਿੰਗ ਇਦਾਂ ਦੀ ਲਾਈਨ ਹੈ ਕਿ ਤਿੰਨ ਚਾਰ ਸਾਲ ਬੱਚਾ ਆਪਣੇ ਪੈਰਾਂ ਤੇ ਖੜਾ ਹੁੰਦਾ। ਇਹ ਨਾ ਸੋਚੋ ਜੀ ਮਕੈਨੀਕਲ 'ਚ ਪਤਾ ਨਹੀਂ ਨੌਕਰੀ ਨਹੀਂ ਹੈਗੀ, ਇਲੈਕਟ੍ਰੀਕਲ 'ਚ ਨਹੀਂ ਹੈਗੀ। ਨੌਕਰੀਆਂ ਬਹੁਤ ਹੈ, ਪਰ ਸਕਿਲਡ ਬੰਦਾ ਨਹੀਂ ਮਿਲਦਾ। ਇਸ ਲਈ ਜਿਹਦੇ ਵਿੱਚ ਵੀ ਜਾਣਾ, ਜਿੱਥੇ ਤੁਹਾਡਾ ਮਨ ਕਰੇ, ਉਹਨੂੰ ਇੱਕ ਵਾਰੀ ਪਲੀਜ਼ ਚੈੱਕ ਕਰੋ ਕਿ ਅੱਗੇ ਗਰੋਥ ਕਿੰਨੀ ਹੈ, ਅਗਲੇ ਦਸ ਸਾਲ 'ਚ ਇਹਦੀ ਕਿੰਨੀ ਗਰੋਥ ਹੈ, ਮਾਰਕੀਟ ਸਾਈਜ਼ ਕੀ ਹੈਗਾ। ਉਹ ਗੂਗਲ ਅੱਜਕੱਲ ਕਰੋ ਤੁਸੀਂ, ਇੱਕਦਮ ਪਤਾ ਹੋਏਗਾ। ਤਾਂ ਉਸ ਅਕੋਰਡਿੰਗ ਤੁਸੀਂ ਫਿਰ ਆਪਣੀ ਜਿਹੜੀ ਹੈ ਫੀਲਡ ਉਹ ਚੂਜ਼ ਕਰੋ। ਬਹੁਤਾ ਜੇ ਕੁਛ ਹੈ ਤਾਂ we all are there. Admission ਲੈਣੀ ਨਹੀਂ ਲੈਣੀ, ਠੀਕ ਹੈ, ਲੈਮਰਿਨ ਵਿੱਚ ਕੋਈ ਗੱਲ ਨਹੀਂ, you can always welcome. ਤੁਸੀਂ ਆ ਕੇ ਇੱਥੇ ਕਾਉਂਸਲਿੰਗ ਸੈਸ਼ਨਸ ਅਟੈਂਡ ਕਰ ਸਕਦੇ ਆ। ਸਾਡੇ ਮਾਹਰ ਕਾਉਂਸਲਰਸ ਹੈਗੇ ਆ, ਉਹਨਾਂ ਨਾਲ ਬੱਚੇ ਆ ਕੇ ਇੰਟਰੈਕਟ ਕਰ ਸਕਦੇ ਆ। They are most welcome.